ਹੈਲੋ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਹੈਗੀ ਆ ਲੋਹੜੀ, ਸਾਰਿਆਂ ਨੂੰ ਹੈਪੀ ਲੋਹੜੀ। ਤੇ ਅੱਜ ਆਪਾਂ ਬਣਾਉਣਾ ਆ ਖੋਆ। ਮੰਮੀ ਤੇ ਮਿਸਟਰ ਬਾਹਰ ਬਣਾ ਰਹੇ ਨੇ ਖੋਆ, ਬਣਾਉਣਗੇ ਹੁਣ। ਪਹਿਲਾਂ ਵੀ ਬਣਾਇਆ ਸੀ ਆਪਾਂ ਨੇ ਤੇ ਹੁਣ ਅੱਜ ਦੁਬਾਰੇ ਫੇਰ ਬਣਾਵਾਂਗੇ। ਅੱਜ ਗਾਜਰਾਂ ਪਾ ਕੇ ਬਣਾਵਾਂਗੇ, ਪਹਿਲਾਂ ਇਕੱਲੇ ਹੀ ਬਣਾਇਆ ਸੀਗਾ ਆਪਾਂ ਨੇ। ਤੇ ਦਿਖਾਉਂਦੇ ਆਪਾਂ ਤੁਹਾਨੂੰ। ਇੱਧਰ ਬਣਾ ਰਹੇ ਨੇ ਇਹ ਖੋਆ।
ਚੰਗਾ ਭਲਾ ਮੈਂ ਰਜਾਈ 'ਚ ਪਿਆ ਸੀ, ਆ ਬਿਠਾ ਕੇ ਲਿਆ ਕੇ ਮੈਨੂੰ।
ਤੇ ਖੋਆ ਖਾਣਾ ਨਹੀਂ ਫਿਰ?
ਖਾਣਾ ਨਹੀਂ, ਮੈਂ ਨਹੀਂ ਖਾਂਦਾ।
ਖਾਣਾ ਤਾਂ ਪਊਗਾ ਹੀ। ਦੁੱਧ ਰੱਖਿਆ ਹੋਇਆ ਆਪਾਂ ਨੇ। ਬੀਬੀ ਬਣਾ ਰਹੀ ਹੈ ਸਾਡੀ ਕੋਟੀਆਂ, ਕੋਟੀਆਂ, ਸਵੈਟਰ।
ਜੇ ਮੈਂ ਮਾਰਾ ਤੇ ਮੈਂ ਹੀ ਖਾਊਂਗਾ ਇਹ।
ਓਕੇ, ਕੋਈ ਨਹੀਂ ਹੱਥ ਲਾਉਂਦਾ ਇਹਨੂੰ, ਤੁਸੀਂ ਹੀ ਖਾਇਓ। ਇੱਧਰ ਲੱਗਿਆ ਹੋਇਆ ਸਾਡਾ ਸਮਾਨ। ਸਾਗ, ਕੱਲ ਇੰਨੇ ਲੋਕੀ ਆਏ ਸੀ, ਸਾਗ ਲੈ ਕੇ ਗਏ। ਸਾਗ ਆ ਵੀ ਸਾਗ ਆ। ਇਹ ਹੈਗੇ ਨੇ ਲਸਣ ਆ, ਹੁਣ ਅਸੀਂ ਲਾਏ ਨੇ ਪਿਆਜ਼। ਤੇ ਇਹ ਸਾਡਾ ਨਿੰਬੂ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ।
ਇਹ ਹੁਣ ਕੀ ਬਣੂਗਾ ਇਹ ਗਜਰੇਲਾ?
ਪਾਲਕ। I don't know, ਮੇਰੇ ਕੋ ਨਹੀਂ ਪਤਾ ਇਹ ਕੰਮਾਂ ਬਾਰੇ। ਇਹ ਅਸੀਂ ਮਿੱਟੀ ਦੇ ਬਣਾ ਕੇ ਰੱਖੇ ਨੇ ਦੋ। ਮਿੱਟੀ ਦੇ ਬਣਾਏ ਸੀ ਇਹ ਮੰਮੀ ਨੇ, ਜਿਹੜੀ ਪਾਂਡੂ ਵਾਲੀ ਮਿੱਟੀ ਹੁੰਦੀ ਹੈ, ਜਿਵੇਂ ਆਪਾਂ ਚੁੱਲ੍ਹੇ ਤੇ ਕੋਈ ਚੀਜ਼ ਬਣਾਉਂਦੇ ਆ, ਸਬਜ਼ੀ ਵਗੈਰਾ ਕੜਾਹੀ 'ਚ ਜਾਂ ਪਤੀਲੇ 'ਚ ਜਿਵੇਂ ਰੱਖਣੀ, ਉਹ ਆਪਾਂ ਇਹਦੇ ਤੇ ਰੱਖ ਸਕਦੇ ਆ। ਇਹ ਬਣਾਈ ਆ ਅਸੀਂ ਅੱਗ ਉੱਗ ਪਾਉਣ ਲਈ, ਵੀ ਜਿਵੇਂ ਅੱਗ ਪਾ ਕੇ ਉੱਪਰ ਆਪਾਂ ਕੜਾਹੀ ਵੀ ਰੱਖ ਸਕਦੇ ਆ, ਪਤੀਲਾ ਵੀ ਰੱਖ ਸਕਦੇ ਆ, ਵੀ ਬੰਦਾ ਇਹਦੇ ਵਿੱਚ ਮਤਲਬ ਗਰਮ ਰਹੀ ਜਾਂਦੀ ਆ, ਵੀ ਜਿਵੇਂ ਰੋਟੀ ਬਣਾਉਣੀ ਆ, ਸਬਜ਼ੀ ਪਾ ਕੇ ਗਰਮ ਕਰ ਦੇਵੇ। ਧੁੱਪ ਨਿਕਲ ਆਈ ਅੱਜ ਇੰਨੀ ਘੈਂਟ। ਆ ਗਈ ਮੰਮੀ ਸਾਡੀ ਦੁੱਧ ਲੈ ਕੇ ਹੋਰ।
ਨਜ਼ਰ ਨਾ ਲਾ ਦੇ ਕੈਮਰੇ ਵਾਲੀਏ।
Shut up. ਅੰਦਰ ਸਾਡੀ ਸਾਰੀ ਸਾਫ ਸਫਾਈ ਹੋ ਗਈ ਆ। ਅੰਦਰ ਚੱਲ ਰਹੇ ਨੇ ਬੂਫਰ, ਗਾਣੇ ਚੱਲ ਰਹੇ ਨੇ ਲੋਹੜੀ ਵਾਲੇ। ਲੋ ਜੀ, ਪਾਤੀਆਂ ਸੀ ਦੁੱਧ ਚ ਗਾਜਰਾਂ। ਜੂਸ ਕੌਣ ਪੀਊਗਾ ਗਾਜਰਾਂ ਦਾ?
ਤੂੰ ਪੀ ਲਾ।
ਮੈਂ ਨਹੀਂ ਪੀਂਦੀ।
ਲਾਲ ਲਾਲ ਵਾਲੇ। ਇਹਦੇ ਚ ਅਨਾਰ ਦਾ ਜੂਸ ਪਾ ਲਾ ਥੋੜਾ ਜਿਹਾ।
ਮੋਟੀ ਹੋ ਜਾਣੀ।
ਐਸੇ ਨਹੀਂ ਬੋਲਣਾ, ਐਸੇ ਨਹੀਂ ਬੋਲਣਾ। ਨਾ, ਮੈਂ ਨਹੀਂ ਪੀਂਦੀ ਇਹ, ਮੈਨੂੰ ਨਹੀਂ ਵਧੀਆ ਲੱਗਦਾ। ਲੋ ਜੀ, ਮੈਂ ਤਾਂ ਹੋ ਗਈ ਨਹਾ ਕੇ ਰੈਡੀ ਤੇ ਮਿਸਟਰ ਉਰੀ ਬਣਾ ਰਹੇ ਨੇ ਖੋਆ, ਮੰਮੀ ਕਰ ਰਹੇ ਨੇ ਕੰਮ। ਤੇ ਅੱਜ ਮੈਂ ਪਾਇਆ ਨਿਊ ਸੂਟ ਤੇ ਨਿਊ ਹੀ ਕੋਟੀ। ਬਾਹਰ ਦਿਖਾਉਂਦੇ ਆਪਾਂ ਤੁਹਾਨੂੰ ਜਾ ਕੇ। ਧੁੱਪ ਵਧੀਆ ਨਿਕਲੀ ਅੱਜ, ਪਹਿਲਾਂ ਸਵੇਰੇ ਇੰਨੀ ਧੁੰਦ ਪੈ ਰਹੀ ਸੀ, ਇੰਨੀ ਧੁੰਦ ਪੈ ਰਹੀ ਸੀ, ਬਹੁਤ ਜ਼ਿਆਦਾ। ਕਿੱਥੇ ਕੁ ਪਹੁੰਚ ਗਿਆ ਪ੍ਰੋਸੈਸ?
ਹਜੇ ਤਾਂ ਬਹੁਤ ਟਾਈਮ ਲੱਗੂ ਹਨਾ ਅੜੀ।
ਇਹ ਦੁੱਧ ਫਟਦਾ ਹੀ ਫਟਦਾ ਹੋਣਾ।
ਇਹ ਆਪਾਂ ਰੱਖਿਆ ਹੋਇਆ ਲੋਹੜੀ ਵਾਲੀਆਂ ਵਾਸਤੇ ਸਮਾਨ, ਜਿਹੜੇ ਬੱਚੇ ਆਉਂਦੇ ਨੇ ਮੰਗਣ ਲਈ ਤੇ ਕਈ ਹੋਰ ਵੀ ਆ ਜਾਂਦੇ ਨੇ, ਉਹਨਾਂ ਲਈ ਰੱਖਿਆ ਹੋਇਆ ਆਪਾਂ ਇਹ ਸਮਾਨ। ਪਹਿਲਾਂ ਲੋਹੜੀ ਲੈਣ ਆਉਂਦੇ ਹੁੰਦੇ ਸੀ, ਜਵਾਕ ਲੈਣ ਆਉਂਦੇ ਹੁੰਦੇ ਸੀ, ਵਿੱਚ ਜਨਾਨੀਆਂ ਵੀ ਲੈਣ ਆਉਂਦੀਆਂ ਹੁੰਦੀਆਂ ਸੀਗੀਆਂ ਤੇ ਮਤਲਬ ਇਹ ਸਮਾਨ ਲੈ ਕੇ ਜਾਂਦੇ ਹੁੰਦੇ ਸੀ, ਮੂੰਗਫਲੀ, ਖਿੱਲਾ, ਰਿਉੜੀਆਂ। ਹੁਣ ਤਾਂ ਪੈਸੇ ਮੰਗਦੀਆਂ ਨੇ ਕਿ ਸਾਨੂੰ ਪੈਸੇ ਦਿਓ। ਸਮਝ ਨਹੀਂ ਲੱਗਦੀ ਗੱਲ ਦੀ।
ਜੇਕਰ ਲੋਹੜੀ ਦਾ ਦਿਨ ਅਸੀਂ ਬਣਾਉਣ ਲੱਗੇ ਆ ਗਜਰੇਲਾ, ਗਾਜਰ ਦਾ ਗਜਰੇਲਾ। ਮਿਹਨਤ ਕਰਨੀ ਪੈਂਦੀ ਹੈ ਬਈ ਖਾਣ ਵਾਸਤੇ। ਆਹ ਦੇਖ ਲੱਗ ਚੱਲ ਰਹੀ ਹੈ ਮਿਹਨਤ। ਆਹ ਇੱਧਰ ਜਿਹੜੇ ਬੰਦੇ ਕੈਮਰੇ ਦੇ ਪਿੱਛੇ ਨੇ, ਇਹ ਆਪਦਾ ਚੁੱਪ ਕਰਕੇ ਪਾ ਕੇ ਨਹਾ ਧੋ ਕੇ ਤਿਆਰ ਹੋ ਗਏ ਬਸ। ਅਸੀਂ ਭਾਈ ਹਜੇ ਐਂ ਬੈਠੇ ਹਾਂ। ਕੋਈ ਨਹੀਂ, ਸਾਡਾ ਵੀ ਟਾਈਮ ਆਊਗਾ।
ਮੇਰੇ ਹੱਥ ਖਰਾਬ ਨੇ ਠੰਡ ਕਰਕੇ।
ਹੱਥ ਖਰਾਬ ਨੇ, ਫਿਰ ਅਸੀਂ ਕੀ ਕਰੀਏ?
ਆਹ ਦੇਖ ਲਓ ਮੇਰੇ ਹੱਥਾਂ ਦਾ ਕੀ ਹਾਲ ਆ, ਇਸ ਲਈ ਮੈਂ ਕੰਮ ਨਹੀਂ ਕਰ ਸਕਦੀ।
ਹੱਥਾਂ ਦਾ ਬਹਾਨਾ ਨਾ ਸਾਈ ਨੌਕਰ ਬਣਾ।
ਅਸੀਂ ਕੀ ਕਰੀਏ? ਹੱਥ ਖਰਾਬ ਨੇ ਤੇਰੇ। ਇੱਧਰ ਕੱਟੀ ਕੁੱਟੀ ਨਾ ਹੋਵੇ
ਕੋਕੋ ਸਾਡਾ ਪਹੁੰਚ ਚੁੱਕਿਆ ਹੈ, ਹਨਾ ਕੋਕੋ?
ਕਿਤੇ ਫਟ
ਕੋਕੋ ਸਾਡਾ ਪਹੁੰਚ ਚੁੱਕਿਆ।
ਆਹੀ ਵੀਡੀਓ ਚੱਲਦੀਆਂ ਹੁੰਦੀਆਂ ਨੇ। ਚੰਗੀ ਤਰ੍ਹਾਂ ਬਣਾ, ਨਹੀਂ ਥਾਪੜੇ ਪੈਣਗੇ ਬਹੁਤ ਜ਼ਿਆਦਾ।
ਚੰਗੀ ਤਰ੍ਹਾਂ ਹੀ ਬਣਾ ਰਹੀ ਹਾਂ। ਕੋਕੋ ਦੇਖ ਲਾ ਕੀ ਕਹਿ ਰਹੇ ਨੇ ਆਪਾਂ ਨੂੰ, ਕਹਿੰਦੇ ਥੱਪੜ ਪੈਣਗੇ ਤੁਹਾਡੇ।
ਮਿਹਨਤ ਜਾਰੀ ਹੈ,
ਚੰਗੀ ਤਰ੍ਹਾਂ ਸਾਡਾ ਬਲੌਗ ਸ਼ੂਟ ਕਰੋ।
ਕੰਮ ਬਹੁਤ ਹੀ ਨੇੜੇ ਹੈ ਬਸ।
ਪ੍ਰੋਸੈਸ ਕਿੱਥੇ ਤੱਕ ਪਹੁੰਚ ਗਿਆ?
ਪ੍ਰੋਸੈਸ ਥੋੜਾ ਜਿਹਾ ਨੇੜੇ ਆ ਗਿਆ ਹੈ।
ਨੇੜੇ ਆ ਗਿਆ।
ਵੈਸੇ ਨੀਅਰ ਬਾਏ ਹਲਵਾਈ ਮਨਦੀਪ ਸਿੰਘ ਮੰਗਟ।
ਓ ਇੱਧਰ ਨੂੰ ਮੂੰਹ ਕਰੀ ਤੇ ਗਈ। ਓ ਮੁੰਡਾ ਮੁੰਡਾ ਕੱਲ ਦਾੜੀ ਮੁੰਡਾ ਕੱਲ ਦਾੜੀ ਕਟਾ ਕੇ ਆਇਆ।
ਮੁੱਛ ਨੂੰ ਨਹੀਂ ਹੱਥ ਲਾਉਣਾ ਮੇਰੇ ਨੂੰ, ਕਤਲ ਹੋ ਸਕਦੇ ਨੇ ਇਹਦੇ ਪਿੱਛੇ, ਕਤਲ ਹੋ ਜਾਣਾ ਜਿਹਦੇ ਪਿੱਛੇ। ਮੁੱਛ ਨੂੰ ਨਹੀਂ ਹੱਥ ਲਾਉਣਾ। ਚੱਕੀ ਮੜਾ ਆ।
ਬੀਬੀ ਸਾਡੀ ਬਹੁਤ ਬਿਜੀ ਆ ਕੋਟੀ ਬੁਣਨ ਦੇ ਵਿੱਚ, ਬਹੁਤ ਜ਼ਿਆਦਾ ਬਿਜੀ ਆ।
ਬੀਬੀ ਨੂੰ ਬਾਈ ਤੁਸੀਂ ਬਿਜੀ ਕਰੀ ਰੱਖਦੇ ਹੋ, ਕਹੇ ਬੀਬੀ ਸਾਨੂੰ ਆਹ ਬੁਣਦੇ, ਕਦੇ ਆਹ ਬੁਣਦੇ। ਸ਼ਹਿਦ ਪਾਓ ਇਹ ਚ ਸ਼ਹਿਦ।
ਲੋ ਜੀ, ਪ੍ਰੋਸੈਸ ਆਪਣਾ ਲਵੇ ਲੱਗ ਚੁੱਕਿਆ। ਦੋ ਹਲਵਾਈ, ਜ਼ੋਰ ਜ਼ਿਆਦਾ ਪੈ ਗਿਆ ਖੋਏ ਦਾ, ਇਸ ਲਈ ਦੂਏ ਹਲਵਾਈ ਪਹੁੰਚੇ ਨਹੀਂ। ਇੱਕ ਹਲਵਾਈ ਨਾਲ ਸਾਨੂੰ ਸਰਿਆ ਨਹੀਂ ਹੈਗਾ।
ਸਾਡਾ ਤੇ ਲੱਗਣ ਲੱਗ ਗਿਆ ਨਾ ਫਿਰ ਇਹ ਖੋਆ ਸਾਡਾ।
ਸਾਡਾ ਤੇ ਲੱਗ ਰਿਹਾ, ਫਿਰ ਦੋ ਹਲਵਾਈ ਚਾਹੀਦੇ ਨੇ ਜ਼ਰੂਰੀ।
ਇਹ ਸਾਡਾ ਖੋਆ ਸਾਡਾ ਤੇ ਲੱਗਣ ਲੱਗ ਗਿਆ ਹੀ ਹੈ, ਅਸੀਂ ਤੇ ਤਾਂ ਹੀ ਲਾਉਣ ਲੱਗਿਆ, ਦੋ ਹਲਵਾਈ ਲਾਏ।
ਠੀਕ ਏ,
ਲਓ ਜੀ, ਹੁਣ ਪਾਉਣ ਲੱਗਿਆ ਆਪਾਂ ਇਹ 'ਚ ਖੰਡ, ਚੀਨੀ, ਇਹਨੂੰ ਕਹਿੰਦਾ ਚੀਨੀ ਮਿੱਠਾ
ਬਸ ਬਹੁਤ ਆ ਬਾਈ,
ਖੰਡ ਲੈ ਆਉਣੀ ਸੀ।
ਫਿਰ ਜ਼ਿਆਦਾ ਮਿੱਠਾ ਹੋ ਗਿਆ ਮੈਨੂੰ ਅੱਛਾ ਨਾ ਲੱਗਦਾ।
ਹੈ।
ਬਹੁਤ
ਮਾਨੂੰ ਅੱਛਾ ਨਾ ਲੱਗਾ ਬਾ।
ਆਦੇ ਨਾ ਪਾਇਓ ਫਿਰ ਡੈਡੀ ਵੀ ਖਾਊਗਾ ਨਾ।
ਹੋਰ ਸ਼ੂਗਰ ਵਾਲੇ ਮਰੀਜ਼ ਵੀ ਖਾਂਦੇ ਨੇ, ਫਿਰ ਸ਼ੂਗਰ ਵਾਲੇ ਮਰੀਜ਼ ਵੀ ਖਾਂਦੇ ਨੇ, ਪੰਗਾ ਕਿਹੜਾ ਹੁੰਦਾ।
ਸਹੀ ਗੱਲ ਹੈ ਬੇਬੇ।
ਫਿਰ ਕੀ ਆ, ਇਹਨਾਂ ਨੂੰ ਸ਼ੂਗਰ ਵਧ ਰਿਹਾ ਹੁਣ।
ਹੋਰ ਫਿਰ ਦਵਾਈਆਂ ਲੈਣ ਭੱਜ ਲੈਂਦੇ ਨੇ।
ਦਵਾਈ ਨਾਲ ਲੱਗੇ ਰਹਿੰਦੇ ਨੇ ਇਹ।
ਹਲਵਾਈ ਪੈ ਅੱਕਿਆ ਪਿਆ ਕਰੇ ਖੰਡ ਦੇ ਨਾਂ ਤੋਂ।
ਐ ਨੀ ਕਹਿਣਾ ਚਾਹੀਦਾ ਸ਼ੂਗਰ ਵਾਲੇ ਬੰਦੇ ਨੂੰ, ਇਹ ਤਾਂ ਬਿਮਾਰੀ ਬਹੁਤ ਭਾਰੀ।
ਕੌਲੀ ਚ ਮਿੱਠਾ ਦੇਖ।
ਖੱਟਾ 1% ਵੀ ਨਹੀਂ। ਬਸ ਫਿਰ ਹੁਣ ਇਹ ਇਹਨੂੰ ਹੱਥ ਨਹੀਂ ਲਾਉਣਾ ਕਿ
ਬੰਦ ਕਰੋ 2 ਮਿੰਟ।
ਇਹ ਮੇਰਾ। ਲਓ ਵੀ, ਗਜਰੇਲਾ ਬਣ ਕੇ ਤਿਆਰ ਹੋ ਗਿਆ ਏ।
ਕੀ ਲੋੜ ਆ?
12 ਪੰਜ 48।
12 ਪੰਜ
48।
ਮਿੱਠਾ ਠੀਕ ਆ।
12 5 48 ਹੁੰਦਾ ਵਾ ਇੰਨਾ।
ਮਿੱਠਾ ਠੀਕ ਆ। ਆਂਟੀ, ਲੋਹੜੀ ਪਾ ਦਿਓ, ਅੱਜ ਲੋਹੜੀ ਹੈ।
ਲੈ ਆ ਗਈ ਇਹ ਬਾਜੀ ਕਰਨੀ।
ਲੋਹੜੀ ਲੈਣ ਆ ਗਈ।
ਹਾਂ, ਕੋਈ ਪਾ ਛੱਡੋ ਸਾਨੂੰ ਥੋੜਾ ਜਿਹਾ।
ਉਹ ਜਾਤਾਂ ਪਾਤਾਂ ਤਾਂ ਇਹ ਲੋਕਾਂ ਨੇ ਬਣਾ, ਆਪਣੇ ਲੋਕਾਂ ਨੇ ਬਣਾਈਆਂ, ਸਾਰੇ ਹੁੰਦੇ ਤੇ ਇੱਕੋ ਜਿਹੇ ਹੀ ਨੇ।
ਬੰਦਾ ਤਾਂ ਬੰਦਾ ਹੀ ਆ।
ਬੰਦਾ ਤਾਂ ਬੰਦਾ ਹੀ ਆ। ਐਵੇਂ ਲੋਕਾਂ ਨੇ ਬਾਜੀਗਰ ਆ ਫਲਾਨੇ ਆ, ਮਜ਼੍ਹਬੀ ਸਿੱਖ ਆ ਫਲਾਨੇ ਹੈਂ, ਉਹ ਸਾਰੇ ਰੱਬ ਦੇ ਬੰਦੇ ਨੇ ਬਣਾਏ ਹੋਏ ਕਿ ਨਹੀਂ ਮੰਮੀ?
ਚੀਨੀ ਨੀ ਖੁਰਗੀ।
ਯੈਸ।
ਬੰਦੇ ਨੂੰ ਬੰਦਾ ਸਮਝੇ ਬੰਦਾ, ਇੱਜ਼ਤ ਕਰੋ।
ਸਾਡਾ ਇੱਕਦਮ ਮਸਤ ਬਣ
ਮਸਤ ਘੈਂਟ ਬਣਿਆ। ਬੀਬੀ, ਤੂੰ ਕੀ ਕਹਿਣਾ ਚਾਹੁੰਦੀ ਖੋਏ ਬਾਰੇ?
ਬੀਬੀ,
ਖੋਏ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ? ਬੀਬੀ ਕਹਿੰਦੀ ਮੈਂ
ਕੀ ਕਹਾਂ? ਬੀਬੀ ਕਹਿੰਦੀ ਸਾਨੂੰ ਕੀ ਪਤਾ ਕੀ ਕਹਿਣਾ ਤੈਨੂੰ। ਕਿਵੇਂ ਦਾ ਲੱਗਿਆ? ਵਧੀਆ ਲੱਗਿਆ ਮਤਲਬ?
ਵਧੀਆ ਲੱਗਿਆ।
ਓਕੇ, ਤੁਸੀਂ ਕੋਟੀਆਂ ਬੁਣਦੇ ਹੋ ਜੀ? ਠੀਕ ਆ, ਜੇ ਕਿਸੇ ਨੇ ਸਾਈ ਦੇਣੀ ਹੋਵੇ ਸਾਡੀ ਬੀਬੀ ਨੂੰ ਦੇ ਸਕਦਾ। ਬੀਬੀ ਸਾਡੀ ਬਹੁਤ ਕੋਟੀਆਂ ਸਵੈਟਰ ਬੁਣਦੀ ਆ।
ਠੀਕ ਆ, ਚੱਲ ਇੱਧਰ ਆ ਕੇ ਤੂੰ ਜਾ ਕੇ ਗਜਰੇਲਾ ਪਾ। ਲਓ ਜੀ, ਆਪਣਾ ਖੋਆ ਬਣ ਕੇ ਰੈਡੀ ਹੋ ਗਿਆ। ਪਾਤਾ ਆਪਾਂ ਥਾਲਾਂ 'ਚ। ਹੁਣ ਇਹਦੇ ਆਪਾਂ ਹੌਲੀ ਹੌਲੀ ਪੀਸ ਕੱਟ ਲਾਂਗੇ।
ਬਰਫੀ ਵਾਲੀ।
ਛੋਟੇ ਛੋਟੇ ਪੀਸ ਕੱਟ ਲਾਂਗੇ, ਛੋਟੇ ਛੋਟੇ ਪੀਸ। ਪਤਾ ਨਹੀਂ ਕਿਵੇਂ ਬਣ, ਬਸ ਅਸੀਂ ਟੇਸਟ ਕਰਕੇ ਦੇਖ ਲਿਆ, ਬਹੁਤ ਸਵਾਦ ਬਣਿਆ ਵਾ। ਉਹ ਹਲਵਾਈ ਨੇ ਕੁਛ ਉਸ ਹਲਵਾਈ ਦਾ ਯੋਗਦਾਨ ਆ, ਕੁਛ ਇਸ ਹਲਵਾਈ ਦਾ, ਉਹਨਾਂ ਇਹਦਾ ਤਾਂ ਕੋਈ ਯੋਗਦਾਨ ਨਹੀਂ। ਇਹਦਾ ਤਾਂ ਇੱਕ ਯੋਗਦਾਨ ਹੈ, ਬਸ ਇਹਨੇ ਖੁਰਚਣਾ ਲਿਆ ਕੇ ਫੜਾਇਆ ਸੀ ਮੈਨੂੰ ਮਾੜਾ ਜਿਹਾ। ਚਲੋ, ਇਹਦਾ ਯੋਗਦਾਨ ਖਾਣ ਚ ਹੋਊਗਾ।
ਖਾਂਦਾ ਵੀ ਨਹੀਂ ਮੈਂ। ਲੋ ਜੀ, ਹੁਣ ਮਿਸਟਰ ਪੀਣ ਲੱਗੇ ਨੇ ਚਾਹ, ਨਹਾ ਕੇ ਰੈਡੀ ਹੋ ਗਏ ਨੇ।
ਹੈਲੋ ਜੀ, ਸਾਡੇ ਵੱਲੋਂ Raj Mehak Vlog ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਲੋਹੜੀ। ਤੁਹਾਡੇ ਵਾਸਤੇ ਇਹ ਤਿਉਹਾਰ ਸਾਰਿਆਂ ਲਈ ਖੁਸ਼ੀ ਭਰਿਆ ਆਵੇ ਤੇ ਆਨੰਦ ਮਾਣੋ, ਸਾਡੇ ਵਾਂਗੂ ਖੋਆ ਖਾਓ। ਅਸੀਂ ਵੀ ਬਹੁਤ ਖੋਆ ਖਾਧਾ ਹੁਣ।
ਦੋ ਤਰ੍ਹਾਂ ਦਾ ਖੋਆ ਰੱਖੇ ਬੈਠੇ ਨੇ ਇਕੱਲੇ ਜਣੇ।
ਦੋ ਤਰ੍ਹਾਂ ਦਾ ਖਾਧਾ ਤੇ ਮੈਂ ਇੱਕ ਤਰ੍ਹਾਂ ਦਾ ਹੀ ਆ ਫਿਰ।
ਆ ਸਾਡੀ ਮੰਮੀ ਦਾ ਮੂੰਗਫਲੀਆਂ ਹੀ ਖਾਂਦੀ ਫਿਰੀ ਜਾਂਦੀ ਆ, ਮੂੰਗਫਲੀਆਂ ਹੀ ਖਾਂਦੀ ਫਿਰੀ ਜਾਂਦੀ ਆ। ਹੁਣ ਸਾਡਾ ਕੰਮ ਖਤਮ ਹੋਇਆ। ਕਿੰਨੇ ਵੱਜ ਗਏ?
4।
4? ਹਾਂ, 4 ਵੱਜ ਗਏ।
3:30।
3:30 ਵਜੇ, 4 ਵੱਜਣ ਵਾਲੇ ਨੇ, 3:35 ਹੋ ਗਏ।
ਨਹੀਂ, ਨਹੀਂ, ਰੱਖੋ ਜੀ, ਕੱਟਾ ਰੱਖਿਆ ਹੋਊਗਾ।
ਲੋ ਜੀ, ਅੱਜ ਆਪਾਂ ਲਾਉਣਾ ਸਾਗ ਨੂੰ ਤੜਕਾ, ਡੱਬਾ ਭਰਿਆ ਪਿਆ ਖੋਏ ਦਾ।
ਇੱਧਰ ਦੇਖ ਲਾ।
ਲੋ ਜੀ, ਮਿਸਟਰ ਉਰੀ ਬਾਹਰ ਪੀ ਰਹੇ ਨੇ ਚਾਹ ਤੇ ਟਾਈਮ ਹੋ ਗਿਆ 3:30 ਤੇ ਮੈਂ ਬਣਾਉਣਾ ਮਾਤਾ ਦਾ ਚੋਲਾ, ਮੰਦਿਰ 'ਚ ਚਾਹੀਦਾ ਆ ਮਾਤਾ ਦਾ ਚੋਲਾ, ਉਹ ਬਣਾਉਣਾ ਆ ਹੁਣ ਮੈਨੇ। ਇਹ ਹੈਗਾ ਮਾਤਾ ਦਾ ਚੋਲਾ, ਇਹ ਮੈਨੇ ਬਣਾਉਣਾ ਹੁਣ। ਸਾਡੇ ਇੱਥੇ ਹੈਗਾ ਜਾਗਰਣ, ਇਸ ਲਈ ਬਣਾਉਣਾ ਦੇ ਗਏ ਸੀਗੇ। ਇਹ ਮੈਂ ਹੁਣ ਰੈਡੀ ਕਰਨਾ ਆ। ਬਸ ਅੱਧੇ ਪੌਣੇ ਘੰਟੇ 'ਚ ਰੈਡੀ ਹੋ ਜਾਊਗਾ ਇਹ। ਹੁਣ ਇਹ ਕਰਨਾ ਮੈਨੇ ਰੈਡੀ।
ਲਓ ਜੀ, ਹੁਣ ਆਪਾਂ ਬਣਾਉਣ ਲੱਗੇ ਆ ਲੋਹੜੀ, ਅੱਗ ਬਾਲਣ ਲੱਗੇ ਆ। ਉਹ ਬੈਠੇ ਨੇ ਬਾਈ ਬਾਹਰ, ਅੱਗ ਬਾਲਣ ਲੱਗੇ ਨੇ। ਹਾਂਜੀ, ਕੀ ਮਾਹੌਲ ਆ ਫਿਰ ਅੱਗ ਦਾ? ਤੁਸੀਂ ਕਾਹਤੋਂ ਚੀਕਾਂ ਮਾਰਨ ਡਏ ਹੋ?
ਤੂੰ ਨਹੀਂ ਬਾਲਦੇ।
ਕੀ ਹੋਣ ਡਿਆ ਜੀ?
ਅੱਜ ਮੱਥਾ ਟੇਕਾਂਗੇ ਲੋਹੜੀ ਦਾ।
ਮੱਥਾ ਤੇ ਟੇਕਾਂ, ਕੀ ਹੋਣ ਡਿਆ ਜੀ? ਚੀਕਾਂ ਕਾਹਤੋਂ ਮਾਰਨ ਡਏ
ਦੇਖੀ ਬਰੀ।
ਹੈ? ਐ ਨਹੀਂ ਚੀਕਾਂ ਮਾਰਨ ਡਏ।
ਚੀਕਾਂ ਹੀ ਮਾਰਦੀ ਰਹਿੰਦੀ ਹੈ ਤਾਂ।
ਉਹ ਵਾਹਿਗੁਰੂ, ਲੋਹੜੀ ਦਾ ਮੌਸਮ, ਲੋਹੜੀ ਤਿਉਹਾਰ ਮੌਸਮ ਆ ਗਿਆ।
ਆਂਟੀ ਨੇ ਗਲੀ ਚ ਅੱਗ ਬਾਲੀ।
ਕਿਹੜੀ ਆਂਟੀ ਨੇ?
ਉਹ
ਹੈ? ਤੇ ਆਪਾਂ ਉੱਥੇ ਚੱਲਦੇ ਆਂ ਮੱਥਾ ਟੇਕ ਉੱਥੇ ਜਾ ਕੇ। ਚਲੋ, ਗਲੀ ਦਾ ਮਾਹੌਲ ਦੇਖਦੇ ਆਂ ਆਪਾਂ ਕਿਵੇਂ ਆ।
ਉਹ ਸੀ।
ਗਲੀ ਦਾ ਮਾਹੌਲ ਤਾਂ ਹੈ ਖਤਰਨਾਕ ਜਿਹਾ ਹੀ ਆ।
ਉਹ ਸੀ।
ਉਹ ਹਾਂ, ਉਹ ਘਰ ਵਾਲਿਆਂ ਨੇ ਬਾਹਰ ਲਾਈ ਆ ਲੋਹੜੀ ਹਨਾ। ਉਹਨਾਂ ਦੇ ਵਿਆਹ ਹੋਇਆ ਨਾ ਮੁੰਡੇ ਦਾ? ਨਾ, ਕਿਸੇ ਦਾ ਵੀ ਨਹੀਂ ਹੋਇਆ ਵਿਆਹ ਤਾਂ। ਕੌਣ ਆ?
ਆਂਟੀ ਹੋਈ ਆ।
ਅੱਛਾ ਅੱਛਾ। ਤੇ ਅਸੀਂ ਆਪਦਾ ਮਾਹੌਲ ਇੱਥੇ ਬਣਾਵਾਂਗੇ। ਅੱਗ ਲੱਗ ਚੁੱਕੀ ਹੈ ਤੇ ਆਪਾਂ ਵੀ ਹੱਥ ਸੇਕੀਏ, ਹੱਥ ਠਰ ਗਏ। ਦੁੱਧ ਪਾ ਕੇ ਆਇਆ ਨਾ ਮੈਂ ਬੜਾ ਮੋਟਰਸਾਈਕਲ ਤੇ, ਬੜੇ ਹੱਥ ਠਰ ਗਏ ਵੀ।
ਵੱਡੀ ਕਰਕੇ ਦੇਖ ਲੂਗਾ।
ਵੱਡੀ ਕਰਕੇ ਤਾਂ ਦੇਖ ਲੂਗਾ, ਪਰ ਧੂਣੀ।
ਮਾਰੇ ਚ ਮੈਂ ਕੱਲ ਬਾਲੀ ਸੀ ਇੰਨੀ ਵਧੀਆ ਅੱਗ।
ਫੂਕਾਂ ਮਾਰਨ ਡਏ ਨੇ ਲੋਕ। ਭੂਕਣੀ ਲੈ ਕੇ ਆਓ, ਭੂਕਣੀ, ਭੂਕਣੀ ਲਿਆਓ।
ਖੜਾ ਕਰਕੇ ਲਾ ਨਾ ਕੋਹ।
ਭੂਕਣੀ ਲਿਆ, ਭੂਕਣੀ ਬਾਈ।
ਲੈਣੀ ਹੈਗੀ ਜਿਵੇਂ।
ਭੂਕਣੀ, ਭੂਕਣੀ, ਭੂਕਣੀ।
ਮੁੱਦਾ ਤਾਂ।
ਭੂਕਣੀ ਲਿਆਓ, ਭੂਕਣੀ।
ਕੀ ਜੂਗਾ?
ਭੂਕਣੀ, ਭੂਕਣੀ।
ਉਹ ਲਿਆ ਦੇ, ਤੈਨੂੰ ਕੀ ਇੱਕ ਕਾਗਜ਼ ਲਿਆ ਦੇ, ਫਿਰ ਕੀ ਜੂਗਾ?
ਪਰਾਂ ਹੋ ਜਾਣਾ।
ਆਹਾ ਹਾ ਹਾ, ਲਾਈਟਾਂ ਜਗਾ ਦੇ ਸਾਰੀਆਂ। ਦੀਵਾਲੀ ਅੱਜ ਨਾ, ਲੋਹੜੀ ਅੱਜ, ਦੀਵਾਲੀ।
ਲਾਈਟਾਂ ਤਾਂ ਲੱਗ ਗਈਆਂ।
Very good. ਫਿਰ ਇਹਨੇ ਕੀ ਲਿਆ ਕੇ ਦੇਣਾ ਬੱਚਿਆਂ ਨੂੰ, ਕੀ ਪਤਾ ਅੱਜ ਕੱਲ੍ਹ।
ਕੋਈ ਲੱਕੜ ਦੀ ਲਾ ਲੈਣਾ।
ਉਹ ਕਿੰਨਾ ਆ ਤਾਂ ਉਹਦਾ ਉੱਡਦਾ ਪਿਆ ਨਾ, ਜਿਹੜਾ ਇਹਦਾ ਆ ਉੱਡਦਾ ਪਿਆ ਨਾ। ਮੇਰੇ ਸਾਰੇ ਕੱਪੜੇ ਦੇਖੀ, ਕੱਪੜਿਆਂ ਤੇ ਡਿੱਗੀ ਜਾਂਦਾ ਵਾ, ਖਰਾਬ ਹੋ ਗਿਆ।
ਦੇਖੋ ਇਹਨੇ ਕਿੰਨੇ ਲਾਏ ਨੇ।
ਗੋਹੇ?
ਹਾਂ।
ਤੇ ਗੋਹੇ ਨਹੀਂ ਲੱਗਣਗੇ ਹੁਣ, ਕਿੰਨੇ ਕੁ ਲੱਗਣਗੇ?
ਜਿਹੜੇ ਪੁੱਤ ਲਿਫਾਫਾ ਜਿਹਾ ਲਿਆ।
ਜਦ ਲਿਆ ਕੇ ਦੇ, ਖੜਨਾ ਨਹੀਂ ਹੁੰਦਾ ਇੱਥੇ, ਕੰਮ ਕਰੀਦਾ ਹੁੰਦਾ ਏ।
ਬੰਦ ਕਰੇ 2 ਮਿੰਟ ਇਹਨੂੰ।
ਹਾਰਡ ਵਰਕਿੰਗ ਕਰੀਦੀ ਹੁੰਦੀ ਏ।
ਨਹੀਂ, 2 ਮਿੰਟ ਬੰਦ ਕਰੇ, ਲੋੜ ਆ ਮੈਨੂੰ।
ਅੱਗ ਤਾਂ ਮਚਾਤੀ ਮੰਮੀ ਨੇ ਲੋਹੜੀ ਦੀ ਬਈ, ਭੂਕਣੀ ਨਾਲ ਫੂਕਾਂ ਮਾਰ ਮਾਰ ਕੇ।
ਹੋਰ ਕੀ ਕਰੀਏ, ਧੂੰਆਂ ਹੋਈ ਜਾਂਦਾ ਚੱਲ।
ਹੁਣ ਮਾੜੇ ਹੱਥ 'ਚ ਗਰਮ ਹੋਏ, ਮੈਂ ਤਾਂ ਵੀ ਠੰਡੇ ਹੋਏ ਪਏ ਸੀ, ਬਰਫ਼ ਬਰਫ਼ ਹੋਏ ਪਏ ਸੀ ਹੱਥ। ਹੈਪੀ ਲੋਹੜੀ ਜੀ ਸਾਰਿਆਂ ਨੂੰ।
ਹੈਪੀ ਲੋਹੜੀ ਭਾਈ।
ਹੈਪੀ ਲੋਹੜੀ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਰੁੱਦਰ ਦੀ ਲੋਹੜੀ।
ਹੈਪੀ ਲੋਹੜੀ। ਖੁਸ਼ ਰਹੋ, ਮਸਤ ਰਹੋ, ਸਵਸਥ ਰਹੋ, ਜਵਾਨੀਆਂ ਮਾਣੋ। ਆਪਾਂ ਤਾਂ ਹਰੇਕ ਵਾਰ ਇੱਥੇ ਲਾਉਂਦੇ ਹੁੰਦੇ ਆ ਬਈ। ਪਿਛਲੀ ਵਾਰ ਵੀ ਇੱਥੇ ਹੀ ਲਾਈ ਸੀ, ਆਪਦੇ ਅੰਦਰ ਲਾ ਲਈਦੀ ਆ। ਇੱਥੇ ਮੱਥਾ ਟੇਕ ਲਈਦਾ ਵਾ, ਸੇਕੀ ਜਾਈਦਾ ਵਾ। ਜਦੋਂ ਹੋ ਜਾਂਦਾ ਠੰਡੀ ਜਿਹੀ ਅੱਗ, ਫਿਰ ਅੰਦਰ ਜਾ ਵੜੀਦਾ ਆਪਦੇ। ਆਜੋ ਭਾਈ ਛੇਤੀ ਬਾਹਰ।
ਲਓ ਜੀ, ਥਾਲੀ ਆਪਣੀ ਹੋ ਗਈ ਆ ਤਿਆਰ ਮੱਥਾ ਟੇਕਣ ਵਾਲੀ। ਤੇ ਆ ਸਾਡਾ ਇੱਕ ਹੋਰ ਮਹਿਮਾਨ ਘਰੇ ਪਹੁੰਚ ਚੁੱਕਿਆ।
ਕੋਕੋ ਵੀ ਪਹੁੰਚ ਚੁੱਕਿਆ ਸਾਡਾ।
ਤੁਹਾਨੂੰ ਸੱਦਿਆ ਸੀ ਅਸੀਂ? ਚਲੋ ਆਜੋ ਫਿਰ, ਤੁਸੀਂ ਵੀ ਆਜੋ।
ਹਾਂ ਹਾਂ, ਇਹਨੂੰ ਸਭ ਤੋਂ ਪਹਿਲੇ ਨੰਬਰ ਤੇ ਸੱਦਿਆ।
ਇਹ ਤੇ ਪਹਿਲੇ ਨੰਬਰ ਤੇ ਹੁੰਦਾ ਏ ਨਾ।
ਆ ਜਾ ਕੋਕੋ।
ਚਲੋ ਆਜੋ ਬਾਹਰ, ਮੱਥਾ ਟੇਕ ਲਓ ਤੁਸੀਂ ਵੀ ਬੱਚਾ।
ਆ ਜਾ ਇੱਕ ਭਾਈ ਦਾ ਨੀਚੇ
ਕੀ ਕਹਿੰਦੇ ਹੁੰਦੇ ਨੇ, ਇੱਧਰ ਜਾਏ ਦਲਿੱਦਰ ਆਏ।
ਤੂੰ ਐ ਤੂੰ ਹਜੇ ਨਹੀਂ ਇੱਕਦਮ।
ਕਾਤੀ
ਹਾਂਜੀ, ਦੱਸੋ ਹੁਣ ਕੀ ਹੋਇਆ ਏ?
ਫੇਰ ਕਿਸ ਕੀ ਸ਼ਰਨ ਪੜ
ਇਹ ਕੀ ਹੋਈ ਭੇਟਾਂ?
ਮੰਮੀ,
ਆਰਤੀ, ਆਰਤੀ ਨਹੀਂ ਹੁੰਦੀ।
ਮੈਂ ਮੰਮੀ ਨੂੰ ਕਿਹਾ, ਮੈਂ ਕਹਿੰਦੇ ਐਵੇਂ ਐਵੇਂ ਕਰਕੇ ਆਪਾਂ ਆਰਤੀ ਕਰ ਲੈਂਦੇ ਹਾਂ। ਹਾਲੇ ਟਾਈਮ ਪੌਣੇ ਹੋਏ ਪਏ ਨੇ।
ਆਈ ਨਹੀਂ ਕੋਈ।
ਚਲੋ ਭਾਈ,
ਬਈ ਆ ਜਾਓ ਗੁਆਂਢੀ ਸਾਡੇ ਨਿਕਲ।
ਇਸਰ ਆ
ਦੇਖ ਲਓ ਕਿੰਨਾ ਕੁ ਟਾਈਮ
ਆਰਤੀ ਨਹੀਂ ਹੁੰਦੀ ਬਾਈ, ਇਹ ਲੋਹੜੀ ਦਾ ਗੀਤ ਹੁੰਦਾ, ਉਹ ਗਾ ਰਹੇ ਨੇ।
ਬਾਤ ਤਾਂ ਦੇਖ ਕਿਆ।
ਕੋਕੋ, ਉਰੇ ਆਪਾਂ ਤੂੰ ਵੀ ਆ ਸਾਡਾ ਕੋਕੋ।
ਹਾਂ, ਪੌਣੇ ਹੋਏ ਪਏ ਨੇ ਹਲੇ।
ਹੁਣ ਚੱਲ ਗਏ।
ਬਹਿ ਜਾਓ ਹੋਇਆ ਟਿੱਕੇ।
ਉਹ ਤਾਂ ਹੀ ਨਹੀਂ ਉੱਠਦਾ ਉੱਧਰ, ਉਹਨੂੰ ਪਤਾ ਹਮ ਵੰਡ ਤੇ ਨੂੰ।
ਪੰਡਤ ਨੂੰ ਪਤਾ।
ਸਹੀ ਗੱਲ ਆ।
ਤੇ ਡੈਡੀ ਕਹਿੰਦਾ ਇੰਨੇ ਹੋ ਜੂਗੀ ਆਪਣੀ।
ਤੇ ਲੈ ਧੱਕੇ ਨਾਲ ਦੇਖੀ ਲੈ, ਉਹਨੂੰ ਬੁਲਾ ਰਹੀ ਆ ਵੀ ਆਉਂਦਾ ਹੀ ਨਹੀਂ ਹੁਣ ਜੱਤੇ ਕੋਲ ਅਗਲਾ।
ਇਹ ਡਰਦਾ ਉਹ ਅੱਗ।
ਡਰਨ ਪਰ ਤੂੰ ਨੇੜੇ ਉਹਨੂੰ ਕਰ ਰਹੀ ਹੈ ਤੂੰ ਤਾਂ।
ਅੱਗ ਤੋਂ ਡਰਦਾ।
ਅੱਗੇ ਵੀ ਇਹਦਾ ਟਿਕਾਇਆ ਸੀ ਪਿਛਲੀ ਵਾਰ ਮੱਥਾ।
ਚੱਲ ਕੋਕੋ।
ਲੋ।
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਚਲੋ, ਗੁੱਡ ਬੇਬੀ, ਗੁੱਡ ਬੇਬੀ।
ਚੱਲ, ਸਾਰਾ ਪਹਿਲਾਂ ਕੋਕੋ ਨੇ ਮੱਥਾ ਟੇਕਿਆ ਵੀ।
ਸਾਰੇ ਪਹਿਲੇ ਸਾਡਾ ਕੋਕੋ ਮੱਥਾ ਟੇਕਦਾ ਕਿਉਂਕਿ ਇਹ ਸਾਡੇ ਘਰ ਦਾ ਮਹਿਮਾਨ ਆ।
ਚੱਲ ਤੂੰ ਤਾਂ ਟੇਕ ਲਾ।
ਸਹੀ ਗੱਲ ਆ।
ਚਲੋ।
ਤੂੰ ਵੀ ਟੇਕ ਲਾ।
ਚਲੋ ਹੁਣ ਤੁਸੀਂ ਵੀ ਟੇਕੋ।
ਹੁਣ ਤੁਸੀਂ ਟੇਕੋ ਦੋ ਜਣੇ।
ਚੱਲ ਤੂੰ ਵੀ ਟੇਕ ਲਾ। ਲੈ ਮੈਂ ਬਣਾਵਾਂ।
ਜੈ ਅਗਨੀ ਦੇਵੀ।
ਲੈ, ਐ ਨਹੀਂ ਕਹਿੰਦੇ ਹੁੰਦੇ, ਐ ਕਹਿੰਦੇ ਹੁੰਦੇ ਨੇ, ਇਸ ਤਰ੍ਹਾਂ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏਗਾ ਤੇ ਲੈ ਜੈ ਅਗਨੀ ਦੇਵੀ।
ਜੈ ਗਣੇਸ਼।
ਇਹ ਕੀ ਗੱਲ ਬਣਦੀ ਆ ਬਈ?
ਹੋਰ ਕੀ, ਇਹ ਵੀ ਠੀਕ
ਚੱਲ ਇਹ ਵੀ ਠੀਕ ਹੈ।
ਹਾਂ,
ਆ, ਅਗਨੀ ਆ ਉਹ।
ਆਈ ਵੀ ਜੱਗ ਧਰੇ ਜਾ ਉਹ।
ਹਾਂ,
ਕੋਕੋ ਦੇ ਤਾਂ ਖਾਣ ਦੀ ਅੱਗ ਲੱਗ ਰਹੀ ਆ।
ਕੋਕੋ ਨੂੰ ਮਿੱਠਾ ਦੇ ਬੀਬੀ ਲੈ ਲਾ, ਲੈ ਮੈਂ ਹੋਰ ਟੇਕੂੰਗਾ ਮੱਥਾ।
ਕੋਕੋ ਕਹਿੰਦਾ ਮੈਂ ਖਾ ਲਾ।
ਖਾਣ ਦੀ ਅੱਗ ਲੱਗ ਰਹੀ ਹੈ ਨਾ ਕੋਕੋ ਤੇ।
ਅੱਗ ਜੀ ਬਾਹਰ ਨਹੀਂ ਹੁੰਦੀ।
ਲੈ ਪਾਪੇ।
ਲਓ ਜੀ ਆਂਟੀ, ਦੇਖੋ।
ਆਟਾ ਆਇਆ ਨਹੀਂ ਹੈਗਾ ਲੈ।
ਤੂੰ ਉਹਦੇ ਨਾਲ ਤੂੰ ਆਪਦਾ ਟੇਕ ਲਾ।
ਤਿਲ ਤਿੜਕੇ ਉਹਦੇ ਨਾਲ ਟੇਕੂਗੀ ਇਹ। ਤਿਲ ਤਿੜਕੇ ਦਿਨ ਸਿਰਕੇ ਆ ਪਿਆਰੇ ਮੁੰਡੇ ਦਾ ਸੁੱਖ ਸ਼ਾਂਤੀ ਬਖਸ਼ੇ।
ਚਲੋ ਬਈ ਛੇਤੀ ਛੇਤੀ ਗੱਚਕ ਗੱਚਕ ਦੇ ਦੇ ਬੀਬੀ ਨੂੰ ਖਾਣ।
ਲੈ ਮਿੱਠੀਆਂ ਰਿਉੜੀਆਂ ਦੇ ਦੇ ਦੋ, ਮਿੱਠੀਆਂ
ਖੜ ਜਾ, ਉਹਨਾਂ ਨੂੰ ਤਾਂ
ਓਏ ਆ ਜਾ ਤੂੰ ਖਾ ਲਾ, ਉਸ ਤਾਂ ਟੇਕ ਲਿਆ ਹੁਣ ਮੱਥਾ।
ਰਿਉੜੀਆਂ ਗੇਰ ਦੇ ਦੋ ਕਾ।
ਖੜ ਜਾ, ਉਹਨਾਂ ਨੂੰ ਤਾਂ ਮੱਥਾ ਟੇਕ ਲੈਂਦਾ ਪਹਿਲਾਂ ਹੀ।
ਅੱਜ ਤਾਂ ਟੇਕ ਲਿਆ ਮੱਥਾ ਪਰ।
ਮੱਥਾ ਟੇਕ ਲੈਣ ਦੇ ਨਾ।
ਓ
ਨਿਆਣੇ ਪਾਥੀਆਂ ਟੋਕਰੇ ਚ ਧਰ ਕੇ ਜਾਂ ਥੈਲੇ ਜਿਹੇ ਡਾਡੜੇ ਚੱਕ ਲਈ।
ਹੈ ਨੀ।
ਚਲੋ ਟੇਕ ਲਓ ਮੈਂ ਮੱਥਾ ਤੂੰ।
ਇਹਨਾਂ ਦਾ ਨਿੱਕੇ ਨਿੱਕੇ ਪਾਥੀਆਂ ਸੁੱਖੇ ਕਹਿੰਦਾ
ਟੇਕ
ਆ ਕਾਲੇ ਵੀ ਇਹਨਾਂ ਤੋਂ ਲਈ ਜਾ ਰੇਤੀ।
ਕਾਲੇ ਵਾਲੇ ਪੈਸੇ ਤਾਂ ਮਫਾ ਨਹੀਂ ਕਰਦੇ ਆਪਾਂ ਨੂੰ।
ਇਸਰਾਵੇ ਦਲਿੱਦਰ ਜਾਵੇ, ਦਲਿੱਦਰ ਦੀ ਜੜ ਚੁੱਲ੍ਹੇ ਪਾਵੇ।
ਹਾਂ।
ਐਂ ਕਹੇ।
ਆ ਵੱਡ ਵਡੇਰਿਆਂ ਦਾ ਨਾਮ ਲੈ ਲਓ ਵਿਚਾਰਿਆਂ ਦਾ।
ਡੈਡੀ ਤਾਂ ਆਪਣੇ ਬਾਜੇ 'ਚ ਮਸਤ ਆ।
ਕੀ ਲਾਈ ਫਿਰਦਾ ਕਵਾਲੀਆਂ ਜੀ
ਇੱਕ ਦਾ ਨਾਮ ਲੈ ਕੇ ਪਾ ਦੇ ਥੋੜੀਆਂ।
ਇਹਨਾਂ ਗੱਚਕ ਖਾ ਲਈ। ਹਾਂਜੀ, ਲਓ ਜੀ, ਅੱਜ ਆਪਾਂ ਚੱਲੇ ਆ ਗੁਰਦੁਆਰੇ। ਕਰਦੇ ਵਲੋਗ ਨੂੰ ਇੱਥੋਂ ਹੀ ਕੰਟੀਨਿਊ, ਆਪਾਂ ਕੱਲ੍ਹ ਵਾਲੇ ਵਲੋਗ ਨੂੰ ਇੱਥੇ ਕੰਟੀਨਿਊ ਕਰਦੇ ਆ। ਚੱਲੇ ਹਾਂ ਆਪਾਂ ਗੁਰਦੁਆਰੇ ਕਿਉਂਕਿ ਅੱਜ ਹੈਗਾ ਮਾਘੀ ਦਾ ਦਿਹਾੜਾ। ਸਾਰੇ ਲੋਕ ਗੁਰਦੁਆਰੇ ਜਾਂਦੇ ਨੇ, ਮੱਥਾ ਟੇਕਦੇ ਆ। ਮੱਸਿਆ ਵੀ ਹੈ ਸ਼ਾਇਦ ਅੱਜ, ਮਤਲਬ ਮੱਸਿਆ ਵੀ ਨਹਾਉਂਦੇ ਆ। ਇਸ ਕਰਕੇ ਅਸੀਂ ਵੀ ਹੁਣ ਕੰਮ ਕੁਮ ਨਿਬੇੜ ਕੇ ਚੱਲੇ ਆ ਤੇ ਮੰਮੀ ਤਾਂ ਨਹੀਂ ਜਾ ਰਹੇ ਨਾਲ, ਉਹਨਾਂ ਨੂੰ ਕੋਈ ਕੰਮ ਪੈ ਗਿਆ, ਉਹ ਚਲੇ ਗਏ ਕਿਤੇ ਤੇ ਅਸੀਂ ਚੱਲੇ ਆ। ਫਿਰ ਮੈਂ ਕਿਹਾ ਅਸੀਂ ਮੱਥਾ ਟੇਕ ਕੇ ਆਈਏ ਤੇ ਚੱਲਦੇ ਹਾਂ। ਇੱਥੇ ਨੇੜੇ ਗੁਰਦੁਆਰਾ ਵਾ, ਉੱਥੇ ਜਾ ਕੇ ਮੱਥਾ ਟੇਕ ਕੇ ਆਉਂਦੇ ਆ। ਚਾਬੀ ਤਾਂ ਚੱਕਣੀ ਭੁੱਲ ਗਿਆ ਮੈਂ, ਚਾਬੀ ਚੱਕੀ ਹੈ ਗੱਡੀ ਦੀ। ਠੰਡ ਬਹੁਤ ਅੱਜ, ਮੈਂ ਤਾਂ ਹੀ ਧੁੱਪ ਨਿਕਲ ਗਈ, ਪਰ ਅੱਜ ਧੁੱਪ ਹੈ ਨਹੀਂ ਗੀ, ਬੁਰਾ ਹਾਲ ਹੀ ਆ। ਗੱਡੀ ਤਾਂ ਮੈਂ ਸਵੇਰੇ ਕੱਢਤੀ ਸੀ ਬਾਹਰ। ਮੈਂ ਕਿਹਾ ਚੱਲ। ਕੋਕੋ ਬੈਠਾ, ਕੋਕੋ ਠੰਡ ਤੇ ਨਹੀਂ ਲੱਗਦੀ ਪੁੱਤ? ਕੀ ਹੋ ਗਿਆ?
ਬੀਬੀ ਨੂੰ ਕਹਿ ਕੇ ਹਟਿਆ ਮੈਂ ਕਿ ਅਸੀਂ। ਲੋ ਜੀ, ਆਪਾਂ ਚੱਲੇ ਆ ਹੁਣ। ਠੰਡ ਵੀ ਬਹੁਤ ਹੋਈ ਪਈ ਆ ਅੱਜ, ਧੁੱਪ ਵੀ ਨਹੀਂ ਨਿਕਲੀ ਹੈਗੀ।
ਦਿਲ ਖੋਲੂ ਕੁਛ ਆੜੇ ਕਰਕੇ ਮੈਂ ਕੱਢਤੀ ਸੀ, ਗਰਮ ਨਹੀਂ ਕੀਤੀ ਜੇ ਮੈਂ ਗਰਮ ਨਹੀਂ ਕਰਨਾ, ਹੀਟਰ ਚੱਲ ਪੂਰਾ ਫਿਰ ਨਾਲ ਨਾਲ ਹੀ।
ਅੱਜ ਧੁੱਪ ਨਹੀਂ ਨਿਕਲੀ ਹੈਗੀ।
ਉਹਨਾਂ ਦੇ ਵੀ ਉਹ ਆ, ਉਹਨਾਂ ਦੇ ਬੱਚਾ ਹੋਇਆ, ਮੇਰਾ ਮੁੰਡਾ ਮੰਡਾ ਹੋਇਆ ਨਾ, ਬੇਬੀ ਬੋਏ ਹੋਇਆ।
ਸਾਡੇ ਗਵਾਂਢੀਆਂ ਦੇ ਘਰ ਹੋਇਆ ਬੇਬੀ, ਉਹ ਲੈ ਕੇ ਆਉਣਗੇ ਹੁਣ ਆਪਣੀ ਵਹੁਟੀ ਨੂੰ, ਡੈਕੋਰੇਟ ਕੀਤਾ ਹੋਇਆ।
ਉਹ ਸਜਾਇਆ ਹੋਇਆ ਨਾ ਬਾਹਰ ਉਹਨਾਂ ਨੇ।
ਧੁੱਪ ਨੀ ਨਿਕਲੀ ਅੱਜ, ਸੁੱਕੀ ਠੰਡ ਹੋਈ ਪਈ ਆ।
ਚੱਲ ਮਾਲਕ ਸਭ ਨੂੰ ਦੇਵੇ ਦਾਤਾਂ ਬਖਸ਼ੇ ਬੱਚਿਆਂ ਨੂੰ।
ਚੱਲੀਏ ਹੁਣ ਆਪਾਂ, ਚਲੋ ਫਿਰ।
ਚਲੋ,
ਲੋ ਜੀ,
ਸੱਚੇ ਪਾਤਸ਼ਾਹ ਕਿਰਪਾ ਕਰੇ।
ਚੱਲੇ ਆਪਾਂ ਹੁਣ।
ਕੋਈ ਚੀਜ਼ ਤਾਂ ਨਹੀਂ ਭੁੱਲ ਭੁੱਲ ਗਏ?
ਨਹੀਂ ਨਹੀਂ। ਲੋ ਜੀ, ਸਾਡੇ ਗਵਾਂਢੀ ਵੀ ਆ ਰਹੇ ਨੇ ਬੇਬੀ ਨੂੰ ਲਈ।
ਉਹ ਆ ਰਹੇ ਨੇ ਲੈ ਕੇ ਆ ਰਹੇ।
ਇਹ ਉਹਨਾਂ ਨੇ ਗੱਡੀ ਡੈਕੋਰੇਟ ਕੀਤੀ ਸੀ, ਆ ਰਹੇ ਨੇ ਹੁਣ ਲੈ ਕੇ। ਪਿੱਛੇ ਬੈਠੇ ਸੀ ਹਨਾ। ਕਿੰਨੀ ਖੁਸ਼ੀ ਹੁੰਦੀ ਹੈ ਹਨਾ ਜਦੋਂ ਘਰ ਦੇ ਵਿੱਚ ਮਹਿਮਾਨ ਆਉਂਦਾ, ਨਵਾਂ ਮੈਂਬਰ ਬਣ ਜਾਂਦਾ ਫਿਰ ਉਹ ਘਰ ਦਾ। ਮੋਨਾ ਪਤਲੀ ਵਾਲੀ ਆਪਣੀ।
ਉਹਦਾ ਕੱਦ ਦੇ ਹਿਸਾਬ ਨਾਲ ਠੀਕ ਆ ਉਹ, ਉਹਦਾ ਕੱਦ ਵੀ ਲੰਬਾ ਨਾ ਫਿਰ।
ਥੋੜਾ ਜਿਹਾ ਹੱਕ ਸਰੀਰ ਭਰ ਜੇ ਨਾ ਉਹਦਾ ਤਾਂ ਜ਼ਿਆਦਾ ਵਧੀਆ ਲੱਗੂਗਾ। ਜਾਮ ਲੱਗ ਗਿਆ, ਜਾਮ।
ਖੁੱਲ ਗਿਆ ਜਾਮ। ਸਾਡੇ ਇੱਥੇ ਨਾ ਜਾਮ ਬਾਹਲੇ ਲੱਗਦੇ ਨੇ ਇੱਕ ਤਾਂ ਸਮਾਣੇ 'ਚ।
ਐ ਬਹੁਤ ਲੱਗਦਾ ਜਾਮ ਇੱਥੇ। ਉਹੀ ਆ ਬਸ ਸਿਟੀ ਹਰੇਕ 'ਚ ਹੀ ਲੱਗਦਾ ਜਾਮ, ਛੋਟੇ ਛੋਟੇ ਕਸਬਿਆਂ 'ਚ ਤਾਂ ਹੁਣ ਤਾਂ ਬਾਹਲਾ ਜਾਮ ਲੱਗਣ ਲੱਗ। ਹਰੇਕ ਦੇ ਘਰੇ ਦੋ ਤਿੰਨ ਤਿੰਨ ਗੱਡੀਆਂ ਖੜੀਆਂ ਨੇ, ਇਸ ਕਰਕੇ ਬਹੁਤ ਜ਼ਿਆਦਾ ਜਾਮ ਲੱਗਦਾ ਵਾ।
ਤਾਂ ਹੀ ਤਾਂ ਜਾਮ ਲੱਗ ਜਾਂਦਾ। ਮੂਹਰੋਂ ਕੋਈ ਚੀਜ਼ ਆ ਰਹੀ ਆ, ਉਧਰੋਂ ਅੱਗਿਓਂ ਕੋਈ ਚੀਜ਼ ਆ ਰਹੀ ਆ, ਇੱਧਰੋਂ
ਉਹ ਉਧਰੋਂ ਘੜੀਸੇ, ਉਹ ਉਧਰੋਂ ਨੱਪੀ ਆਉਂਦਾ, ਬਈ ਐ ਨਹੀਂ ਵੀ ਇੱਕ ਦੂਜੇ ਉਹਨੂੰ ਪਹਿਲਾਂ ਲੰਘ ਜਾਈਏ, ਫਿਰ ਜੇ ਉਹ ਲੰਘ ਜੂਗਾ ਤਾਂ ਫਿਰ ਆਪਾਂ ਵੀ ਲੰਘ ਜਾਂਗੇ। ਉਹ ਕਹਿਣਗੇ ਬਸ ਕਾਹਲੀ 'ਚ ਉਹ ਉਹਦੇ ਮੂਹਰੇ ਅੜਾ ਦੂ, ਉਹਦੇ ਬਾਅਦ ਖੜੇ ਰਹਿਣ, ਫਿਰ ਕੋਈ 2 ਘੰਟੇ ਖੜੇ ਰਹਿਣ, ਕੋਈ ਚੱਕਰ ਨਹੀਂ ਲੋਕਾਂ ਨੂੰ।
ਫਸ ਖੜੇ ਰਹਿੰਦੇ ਨੇ। ਨਹੀਂ, ਫਿਰ ਵੀ ਤਾਂ ਆਪੇ ਹੀ ਆਪਣੀਆਂ ਗੱਡੀਆਂ ਇੱਧਰ ਉੱਧਰ ਕਰਦੇ ਨੇ।
ਮੈਂ ਕਹਿੰਦਾ 2-2 ਘੰਟੇ ਖੜੇ ਰਹਿਣ, ਫਿਰ ਕੋਈ ਚੱਕਰ ਨਹੀਂ।
ਹਾਂ, ਫਿਰ ਵੀ ਤਾਂ ਜਾਂ ਉਹਨੂੰ ਕਰਨੀ ਪੈਂਦੀ ਗੱਡੀ ਸਾਈਡ ਤੇ ਜਾਂ ਇੱਧਰਲੇ ਨੂੰ ਕਰਨੀ ਪੈਂਦੀ ਆ, ਕਰਨੀ ਤਾਂ ਫਿਰ ਵੀ ਪਊਗੀ। ਐਵੇਂ ਕਰਦੇ ਨੇ ਲੋਕ, ਕੀ ਪਤਾ ਨਹੀਂ ਕੀ।
ਬਸ ਲੋਕਾਂ ਦਾ ਆਹੀ ਹਾਲ ਆ। ਬਸ ਲੋਕ ਇੱਕ ਦੂਜੇ ਦੇ ਉੱਤੇ ਦੀ ਆ ਵੀ ਆ ਅਸੀਂ ਤਾਂ ਲੰਘ ਜੇ ਲੰਘਣ, ਫਿਰ ਦੋਵਾਂ ਚੋਂ ਕਿਸੇ ਨੇ ਵੀ ਨਹੀਂ ਹੁੰਦਾ, ਖੜੇ ਰਹਿੰਦੇ ਨੇ ਉੱਤੇ ਕਿੰਨਾ ਕਿੰਨਾ ਟਾਈਮ।
ਜੂਸ ਪੀਣਾ ਕਿਸੇ ਨੇ? ਜੂਸ, ਗਾਜਰਾਂ, ਮਟਰ, ਗੋਭੀ, ਆਲੂ, ਪਿਆਜ਼।
ਗਾਜਰਾਂ ਕਿੰਨੇ ਵਧੀਆ ਪਏ।
ਠੰਡ ਚ ਨਹੀਂ ਜੀ ਕਰਦਾ ਸੰਤਰੇ ਸੁੰਤਰੇ ਖਾਣ ਨੂੰ।
ਕੱਲ ਇੱਥੇ ਕਿੰਨੀ ਤਰੀਕ, ਕਿਹੜੀ ਦਿਨ ਬਾਜ਼ਾਰ ਲੱਗਦਾ ਇੱਥੇ?
ਬਾਂਦਰ। ਸੰਡੇ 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 ਸੰਡੇ।
ਵੀਰਵਾਰ ਨੂੰ ਨਾ, ਐਤਵਾਰ ਨੂੰ।
ਮੌਂਕੀ ਛੋਟਾ ਜਿਹਾ ਆ ਸੀਗਾ।
ਸੰਡੇ ਬਾਜ਼ਾਰ ਬਈ। ਇੱਥੇ ਕਹਿੰਦੇ ਲੰਗੂਰ ਆ ਗਏ ਸਮਾਣੇ 'ਚ ਬਹੁਤ।
ਹੈਂ?
ਹਾਂਜੀ, ਕਹਿੰਦੇ ਬਹੁਤ ਲੰਗੂਰ ਆ ਗਏ, ਕਿਸੇ ਦੇ ਕੋਠੀਆਂ ਕੁੱਠੀਆਂ 'ਚ ਵੜ ਗਏ, ਪਤਾ ਨੀ ਕਿੱਥੋਂ ਆ ਗਏ ਲੰਗੂਰ ਇੰਨੇ ਉਹ।
ਕੌਣ ਕਹਿੰਦਾ ਤੁਹਾਨੂੰ? ਐਵੇਂ ਬਣਾਈ ਹੋਣੀ ਆ ਕਿਸੇ ਨੇ।
ਹਾਂ ਹਾਂ, ਉਹ ਵੀ ਪਤਾ ਲੋਕ ਕੋਠੀਆਂ ਕੁੱਠੀਆਂ 'ਚ ਵੜੇ ਫਿਰਦੇ ਆ ਲੋਕਾਂ ਦੇ 'ਚ।
ਸੱਚੀ।
ਬਾਕੀ ਇਹ ਨਹੀਂ ਪਤਾ AI ਨਾਲ ਬਣਾਈ ਹੋਈ ਵੀਡੀਓ ਦੇਖ ਲਈ ਹੋਵੇ ਉਹਨਾਂ ਨੇ ਕੋਈ, ਕਿ ਨਹੀਂ।
ਸਹੀ ਗੱਲ ਆ, ਬੁੜੀਆਂ ਨੂੰ ਕਿਹੜਾ ਪਤਾ ਲੱਗਦਾ ਵਿਚਾਰੀਆਂ ਨੂੰ ਵੀ ਇਹ ਅਸਲੀ ਆ ਕਿ ਨਕਲੀ ਆ।
ਹਾਂ,
ਅੱਜ ਵੀ ਲੱਗੀ ਪਈ ਆ ਸੇਲ, ਬਟ ਸੰਡੇ ਸੇਲ ਨੂੰ ਬਹੁਤ ਜ਼ਿਆਦਾ ਭੀੜ ਹੁੰਦੀ ਆ।
ਮੈਨੂੰ ਲੱਗਦਾ ਅੱਜ
ਇੱਥੇ ਸਾਰਾ ਭਰਿਆ ਹੋਇਆ ਹੁੰਦਾ ਇਹ, ਇੱਥੇ ਤੱਕ ਲੰਘਣ ਨੂੰ ਵੀ ਜਗ੍ਹਾ ਨਹੀਂ ਹੁੰਦੀ ਹੈਗੀ, ਮਸਾਂ ਹੀ ਲੰਘ ਹੁੰਦਾ।
ਇਹਦਾ ਬਹੁਤ ਜ਼ਿਆਦਾ ਭਰਿਆ ਹੁੰਦਾ ਇੱਥੇ। ਨਹਿਰ ਦੀ ਸਫਾਈ ਕੀਤੀ ਲੱਗਦੀ ਹੈ ਯਾਰ ਮੈਨੂੰ ਲੱਗਦਾ ਨਾ।
ਯੈਸ, ਨਹਿਰ ਦੀ ਸਫਾਈ ਕੀਤੀ ਸੀ ਤੇ ਬਾਹਰੋਂ ਸਾਈਡਾਂ ਤੋਂ ਪੱਕੀ ਵੀ ਕੀਤੀ ਸੀ ਜਿੱਥੇ ਜਿੱਥੇ ਟੁੱਟੀ ਹੋਈ ਸੀ।
ਨਹੀਂ ਨਹੀਂ, ਉਹ ਤਾਂ ਪੱਕੀ ਥੋੜੀ ਕੀਤੀ ਹੋਣੀ ਆ ਉਹ, ਪਰ ਨਹੀਂ ਉਹ ਘਾਹ ਜਾਂ ਪਤਾ ਨੀ ਸੜ ਗਿਆ, ਪਤਾ ਨਹੀਂ, ਪਰ ਸੜਦਾ ਠੰਡ ਠੁੰਡ ਨਾਲ ਹੀ ਆਇਆ ਜਾ।
ਠੰਡ ਨਾਲ ਹੋ ਗਿਆ ਹੋਊਗਾ ਜਾਂ ਤਾਂ।
ਉਹ ਗਰਮੀ ਤਾਂ ਬਹੁਤ ਹੋ ਜਾਂਦਾ ਹੁੰਦਾ ਇਹ। ਲਓ ਜੀ, ਗੁਰਦੁਆਰੇ ਅਸੀਂ ਪਹੁੰਚ ਗਏ ਆ ਤੇ ਹੁਣ ਆ ਕੇ ਹੁਣੇ ਖੜਾਈਏ ਪਾਰਕ 'ਚ ਗੱਡੀ, ਚੱਲਦੇ ਆ ਅੰਦਰ ਮੱਥਾ। ਇੱਥੇ ਵੀਡੀਓ ਬਣਾਉਣੀ ਤਾਂ ਹੈ ਨੀ, ਕਿਉਂਕਿ ਅੱਗੇ ਬਹੁਤ ਵਾਰ ਆਏ ਆ ਅਸੀਂ ਗੁਰਦੁਆਰੇ, ਆਮ ਹੀ ਆਉਂਦੇ ਰਹਿੰਦੇ ਆ। ਤੇ ਆ ਕੇ ਫਿਰ ਤੁਹਾਨੂੰ ਬਾਹਰ ਮਿਲਦੇ ਆ, ਹੁਣ ਜਾ ਆਈਏ ਗੁਰਦੁਆਰੇ ਅਸੀਂ।
ਲੋ ਜੀ, ਬਾਬਾ ਜੀ ਤੇ ਮੱਥਾ ਟੇਕ ਕੇ ਆਪਾਂ ਹੁਣ ਚੱਲੇ ਆ ਘਰੇ। 3:30 ਹੋਣ ਵਾਲੇ ਨੇ, ਨਹੀਂ 3:30 ਨਹੀਂ, ਸੌਰੀ, 2:45 ਹੋ ਗਏ ਨੇ।
3 ਵਜੇ, 2:45 ਹੋ ਗਏ, 2:45 ਹੋ ਗਏ। ਬਸ ਮੱਥਾ ਟੇਕਿਆ ਨਾ ਬਾਬਾ ਜੀ ਦੇ।
ਸੜਕ ਟੁੱਟੀ ਪਈ ਆ।
ਇਹ ਨਹੀਂ ਬਣ ਰਹੀ ਯਾਰ, ਪਤਾ ਨਹੀਂ ਕੀ ਪੈਚ ਪੈਚ ਜੇ ਭਰਤੇ ਸੀਗੇ ਬਸ। ਉਹ ਵੀ ਸੜਕ ਹੀ ਬਣਾ ਦਿਓ ਤੁਸੀਂ ਇੰਨੀ ਵਧੀਆ, ਪਰ ਖੁੱਲੀ ਗਾੜੀ ਕਰਤੀ ਹੈ ਥੋੜੀ ਅੱਗੇ ਨਾਲੋਂ ਇਹ। ਚੱਲ ਬਣਾਉਣਗੇ ਸਹੀ ਹੈ ਹੁਣ ਇਹ।
ਹੈਗਾ ਹੈਗਾ ਤਾਂ ਇਹੀ ਆ ਟੋਟਾ ਜਿਹਾ ਹੀ।
ਹਾਂ, ਉਹ ਨਹਿਰੋਂ ਨਹਿਰ ਵਾਲੀ ਸੜਕ ਹੀ ਇਹੀ ਹੈ, ਬਸ ਐਂ ਹੀ ਆ। ਆਹ ਵੀ ਟੁੱਟੀ ਪਈ ਆ ਸੜਕ ਤਾਂ, ਕਿਤੇ ਕਿਤੇ ਤਾਂ ਜ਼ਿਆਦਾ ਟੁੱਟੀ ਹੋਈ ਹੈ।